ਮੇਰਾ ਕਾਕਾ, ਮੇਰਾ ਛੋਨਾ, ਭੁੱਖ ਲੱਗੀ ਆ? ਹੂੰ, ਰੋਟੀ ਖਾਵੇਂਗਾ? ਹੂੰ।
ਇਹਦੇ ਨਾਲ ਇਹ ਗੱਲਾਂ ਮਾਰੀ ਨੀ, ਮੈਨੂੰ ਵਾਰਿਸ ਨਾ ਦੇਈਂ ਤੂੰ, ਤੇਰਾ ਸੋਹਣਾ ਨਾਲੇ ਕਾਕਾ ਨਾ। ਹੁਣ ਸਾਲੇ ਆਹ ਆ ਟੈਡੀ ਆ ਕੁੱਤੇ ਬਿੱਲੇ ਮੇਰੇ ਵਾਰਸ ਹੋਣਗੇ, ਨਾਲੇ ਤੇਰੇ ਜਵਾਕ। ਅਕਲ ਨਹੀਂ ਵਾਸਤਾ ਨਹੀਂ, ਬੈਠੀ ਰਹਿੰਦੀ ਆ ਸਾਰਾ ਦਿਨ ਇੱਥੇ।
ਤੁਸੀਂ ਦਿਨ 'ਚ ਹੀ ਪੀ ਰੱਖੇ ਆ, ਤੁਹਾਨੂੰ ਬਿਲਕੁਲ ਵੀ ਸ਼ਰਮ ਨਹੀਂ ਆਉਂਦੀ?
ਹਾਂ, ਨਹੀਂ ਆਉਂਦੀ ਮੈਨੂੰ ਸ਼ਰਮ। ਆ ਜਿਹੜੀਆਂ ਖਬਰਾਂ ਸੁਣਾਉਣੀਆਂ ਨਾ ਤੂੰ, ਬੰਦਾ ਜ਼ਹਿਰ ਪੀ ਲੇ, ਮੈਂ ਤਾਂ ਫਿਰ ਵੀ ਸ਼ਰਾਬ ਹੀ ਪੀਂਦਾ, ਉਹ ਵੀ ਮੇਰੀ ਮਾਂ ਕਨੀ ਦੇਖ ਕੇ ਵੀ ਮੈਥੋਂ ਬਿਨਾਂ ਮੇਰੀ ਮਾਂ ਦਾ ਨਹੀਂ ਕੋਈ ਹੈਗਾ। ਤੈਂ ਤਾਂ ਕੋਈ ਕਸਰ ਨਹੀਂ ਛੱਡੀ। ਨਹੀਂ,
ਇਹਦੇ 'ਚ ਮੇਰਾ ਕੀ ਕਸੂਰ ਆ ਜੀ? ਮੈਂ ਤਾਂ ਰੱਬ ਅੱਗੇ ਇੰਨਾ ਕਹਿਨੀ ਆ ਕਿ ਮੈਨੂੰ ਵੀ ਇੱਕ ਛੋਟਾ ਜਿਹਾ ਜਵਾਕ ਦੇ ਦੇ, ਮੇਰੇ ਵੀ ਝੋਲੀ ਭਰ ਦੇਵੇ। ਆ ਜਿਹੜੇ ਮੈਨੂੰ ਤਾਨੇ ਮਿਹਣੇ ਸੁਣਨ ਨੂੰ ਮਿਲਦੇ ਨੇ, ਘੱਟੋ ਘੱਟ ਮੈਂ ਇਹਨਾਂ ਤੋਂ ਤਾਂ ਬਚ ਜਾਵਾਂ। ਮੇਰਾ ਵੀ ਨਾਲੇ ਦਿਲ ਲੱਗਿਆ ਰਹੂਗਾ। ਸਾਰਾ ਦਿਨ ਕੁੱਟ ਮਾਰ ਖਾਂਦੀ ਦਾ ਤੇ ਲੰਘ ਜਾਂਦਾ ਤੁਹਾਡੇ ਤੋਂ।
ਉਹ ਤੇਰੇ ਵਰਗੀਆਂ ਬੇਰੀਆਂ ਨਾ ਫਲ ਨਹੀਂ ਦਿੰਦੀਆਂ, ਕੰਡੇ ਹੀ ਦੇ ਸਕਦੀਆਂ ਨੇ। ਬਾਹਰ ਜਾ ਤੂੰ, ਬਾਹਰ ਜਾ। ਇਹ ਜੀ ਗੰਦੀ ਔਰਤ ਮੇਰੇ ਪੱਲੇ ਪੈ ਗਈ। ਨਾ ਅਕਲ ਹੈ, ਨਾ ਮਰਦੀ ਹੈ, ਨਾ ਮੇਰੀ ਜ਼ਿੰਦਗੀ ਚੋਂ ਜਾਂਦੀ ਹੈ। ਆ ਸਾਲੇ ਛੱਬੀ ਕਿੱਲੇ ਸ਼ਰੀਕ ਸਾਂਭਣਗੇ ਮੇਰੇ।
ਪਤਾ ਨਹੀਂ ਮੁੰਡੇ ਨੂੰ ਕੀ ਕਹਿੰਦੀ ਹੋਣੀ ਕਲਮੂਹੀ, ਕਿੱਥੇ ਸਾਡੇ ਕਰਮਾਂ 'ਚ ਬਾਂਝ ਜੰਮਣ। ਨਾ ਆ ਗਈ ਸੜੀ ਹੋਈ ਬੁੱਥੀ ਲੈ ਕੇ।
ਆ ਗਈ ਬੁੱਥੀ ਲੈ ਕੇ। ਸਾਰੀ ਉਮਰ ਨਾ ਤੇਰਾ ਰੋਣਾ ਮੁੱਕਿਆ ਜਿੱਦਾਂ ਦੀ ਆਈਆਂ ਸਾਡੇ ਘਰ 'ਚ, ਤੇਰੇ ਆਹੀ ਰੋਣੇ ਨੇ ਮੈਂ ਲੈ ਲਈ।
ਮਾਂ।
ਕੀ ਕੀ ਮਾਂ, ਕੀ ਮਾਂ? ਕਿੱਥੇ ਲਹੂ ਪੀਤਾ ਸਾਡਾ ਤੂੰ, ਮੁੰਡੇ ਨੂੰ ਉਹ ਨਹੀਂ ਟਿਕਣ ਦਿੰਦੀ ਤੂੰ।
ਪਰ ਮਾਂ, ਮੈਂ ਉਹਨਾਂ ਨੂੰ ਕੀ ਕਿਹਾ?
ਨਹੀਂ ਤੂੰ ਜਾ ਜਾ, ਕਿਹਾ ਨਹੀਂ ਕੁਛ, ਟਿਕਣ ਦਿੰਦੀ ਨਹੀਂ ਸਾਨੂੰ। ਕਿੱਥੇ ਬੰਜਰ ਜ਼ਮੀਨ ਵਰਗੀ ਤੀਵੀਂ ਸਾਡੇ ਕਰਮਾਂ 'ਚ ਧਰੀ ਪੈਂਦੀ, ਕੱਲਾ ਕੱਲਾ ਜਵਾਕ ਹੈ ਮੇਰਾ। ਮੇਰੀ ਗੱਲ ਸੁਣ ਲੈ ਧਿਆਨ ਨਾਲ, ਤੇਰਾ ਆਹੀ ਮਹੀਨਾ ਦੇਖਣਾ ਹੈ। ਹੋ ਗਿਆ ਕੁਛ ਠੀਕ ਹੈ, ਨਹੀਂ ਮੈਂ ਆਪਦਾ ਪੁੱਤ ਵਿਆਹ ਲੂੰਗੀ, ਤੈਨੂੰ ਮੈਂ ਦੱਸਤਾ ਕੰਨ ਖੋਲ ਕੇ।
ਮਾਂ, ਉਹ ਵੀ ਤਾਂ ਇੰਨੀ ਦਾਰੂ ਪੀਂਦੇ ਨੇ।
ਦਾਰੂ ਤੇਰੇ ਕਰਕੇ ਲੱਗਿਆ ਪੀਣ, ਤੇਰੇ ਕਰਕੇ ਪੀਣ ਲੱਗਿਆ ਦਾਰੂ, ਤੇਰੇ ਕਰਕੇ। ਜਿੱਦਣ ਦੀ ਤੂੰ ਘਰੇ ਆ, ਕਦੇ ਘੁੱਟ ਨਹੀਂ ਸੀ ਪੀਤੀ ਮੁੰਡੇ ਨੇ। ਸਿਉਣੇ ਵਰਗਾ ਮੇਰਾ ਪੁੱਤ ਤੂੰ ਗਾਲ ਕੇ, ਪਹਿਲਾਂ ਵਰਗਾ ਤਾਂ ਰੰਗ ਰੂਪ ਵੀ ਨਹੀਂ ਰਿਹਾ। ਤੂੰ ਦੇਖ ਫੋਟੋਆਂ ਵਿਆਹ ਵਾਲੀਆਂ, ਹੀਰੇ ਵਰਗਾ ਪੁੱਤ ਸੀ ਮੇਰਾ।
ਪਰ ਮਾਂ।
ਪਰ ਕੀ ਮਾਂ? ਮੈਨੂੰ ਆਪਦੀ ਜ਼ਬਾਨ ਨਾਲ ਮਾਂ ਨਾ ਕਿਹਾ ਕਰ, ਤੂੰ ਸਾਡੀ ਜ਼ਿੰਦਗੀ ਖਰਾਬ ਕੀਤੀ ਆ।
ਮਾਂ, ਦਾਰੂ ਤਾਂ ਪਹਿਲੇ ਹੀ ਪੀਂਦੇ ਸੀ ਵਿਆਹ।
ਕਾਹਨੂੰ ਪੀਂਦਾ ਸੀ ਪਹਿਲਾਂ? ਕਿਉਂ, ਤੈਨੂੰ ਕਿਹਨੇ ਕਹਤਾ ਪਹਿਲਾਂ ਪੀਂਦਾ ਸੀ? ਹੈ
ਮੈਨੂੰ ਤਾਂ ਬਾਅਦ ਚ ਪਤਾ ਲੱਗਿਆ ਵਿਚੋਲੇ ਤੋਂ ਕਿ ਦਾਰੂ ਤਾਂ ਪਹਿਲੇ ਹੀ ਪੀਂਦੇ ਸੀ ਵਿਆਹ ਤੋਂ।
ਨਹੀਂ ਫਿਰ ਤੂੰ ਨਮੇੜਾ ਕਰ ਲੈ, ਕਹਿ ਆਪਦੇ ਮਾਂ ਬਾਪਾਂ ਨੂੰ, ਬਾਪ ਤੇਰੇ ਕੰਜਰ ਨੂੰ ਕਹਿ ਤੈਨੂੰ ਲੈ ਜੇ, ਭਾਵੇਂ ਸਾਡਾ ਵੀ ਸਮਾਨ ਲੈ ਜੇ।
ਮਾਂ, ਤੁਸੀਂ ਮੇਰੇ ਮਾਂ-ਬਾਪ ਨੂੰ ਗਾਲਾਂ ਕਾਹਤੋਂ ਕੱਢਦੇ ਹੋ? ਉਹਨਾਂ ਦਾ ਕੀ ਕਸੂਰ ਹੈ ਇਹਦੇ ਵਿੱਚ?
ਨਹੀਂ ਇਹ ਰਿਵਾਜ ਰੀਤੀ ਰਿਵਾਜ ਆ ਸੰਸਾਰ ਦਾ, ਗਾਲਾਂ ਮਾਂ ਬਾਪਾਂ ਨੂੰ ਹੀ ਦਿੰਦਾ ਹੁੰਦਾ ਤੇਰੇ ਵਰਗੀਆਂ ਕਲਹਿਣੀਆਂ ਦੇ ਗਾਲਾਂ ਮਾਂ ਬਾਪ ਨੂੰ ਹੀ ਪੈਂਦੀਆਂ ਨੇ।
ਮਾਂ, ਤੁਹਾਡਾ ਮੁੰਡਾ ਵੀ ਤਾਂ ਦਾਰੂ ਪੀਂਦਾ, ਕੀ ਪਤਾ ਕਮੀ ਤੁਹਾਡੇ ਮੁੰਡੇ 'ਚ ਹੋਵੇ ਕੋਈ।
ਤੂੰ ਚੁੱਪ ਕਰ ਜਾ, ਇੰਨੀ ਔਕਾਤ ਨਹੀਂ ਹੈਗੀ ਤੂੰ ਮੇਰੇ ਮੁੰਡੇ ਤੇ ਆਵੇਂ। ਦੱਸਦਾ ਤੈਨੂੰ ਮੈਂ ਕੰਨ ਖੋਲ ਕੇ, ਚੱਲ ਜਾ ਭੱਜ ਕਰ ਕੰਮ ਕੋਈ। ਕਿੱਥੇ ਲੱਗੀ ਆ ਫਾਫੜੇ ਲਾਉਣ? ਡੁੱਸ ਡੁੱਸ ਨਾ ਕਰਿਆ ਕਰ ਬਾਈ ਮੁੰਡੇ ਕੋਲ, ਥੱਕ ਕੇ ਆਉਂਦਾ। ਮੈਂ ਤੈਨੂੰ ਦੱਸਤਾ, ਹੱਦ ਹੋ ਗਈ ਤੇਰੇ ਵਾਲੀ। ਤੇਰੇ ਤਾਂ ਮੈਂ ਕੱਢੂ ਚਿੱਬ ਜਿਹੜੀ ਚਮੜਾਈ ਹੋਈ ਆ, ਮੈਂ ਦੇਖੂ ਤੈਨੂੰ ਸਮਾਰ ਕੇ।
ਹੇ ਰੱਬਾ, ਕਿੱਥੇ ਵਗ ਗਿਆ ਤੂੰ? ਹੋਰਾਂ ਦੀਆਂ ਵੀ ਤਾਂ ਝੋਲੀਆਂ ਭਰਦਾ, ਮੈਨੂੰ ਵੀ ਇੱਕ ਲਾਲ ਦੇ ਦੇ। ਮੇਰੀ ਵੀ ਇਹ ਘਰ ਵਿੱਚ ਮਾੜੀ ਮੋਟੀ ਪੁੱਛ ਹੋਵੇ। ਜਿਹੜੀ ਮੇਰੇ ਡੇਲੀ ਕੁੱਟ ਮਾਰ ਪੈਂਦੀ ਹੈ, ਮੈਨੂੰ ਇਹਨਾਂ ਦੇ ਤਾਨੇ ਮਿਹਣੇ ਸੁਣਨੇ ਪੈਂਦੇ ਨੇ, ਮੈਨੂੰ ਵੀ ਇੱਕ ਝੋਲੀ ਲਾਲ ਪਾ ਦੇ। ਹੋਰ ਪਤਾ ਨਹੀਂ ਮੈਨੂੰ ਕਿੰਨਾ ਕੁ ਟਾਈਮ ਸਹਿਣੀਆਂ ਪੈਣੀਆਂ ਨੇ ਇਹਨਾਂ ਦੀਆਂ।
ਵੇ ਮੁੰਡਿਆ, ਮੁੰਡਿਆ, ਦੱਸ ਇਹਨੂੰ ਕੀ ਜਖਣ ਦੇ ਨੂੰ ਚੜ ਗਿਆ?
ਹੂੰ।
ਵੇ ਆ ਤੂੰ ਕੀ ਲੱਛਣ ਫੜੀ ਫਿਰਦਾ ਹੈ?
ਕੀ ਹੋ ਗਿਆ ਮੰਮੀ?
ਬੇ ਸ਼ਰਮ ਕਰ ਮਾੜੀ ਮੋਟੀ ਸ਼ਰਮ, ਦਿਨ ਦੇ ਦੁਪਹਿਰੇ ਡੱਫੀ ਫਿਰਦਾ। ਹੋ ਬੈਠਾ, ਖੜਾ ਹੋ। ਨਾ ਕੀ ਹੋ ਗਿਆ ਤੈਨੂੰ?
ਕੀ ਹੋ ਗਿਆ ਤੈਨੂੰ? ਕੀ ਹੋਇਆ? ਤੂੰ ਕੀ ਬੋਲੀ ਜਾਂਦੀ ਐ?
ਪਹਿਲਾਂ ਮੈਨੂੰ ਐ ਦੱਸ, ਤੂੰ ਕੀ ਪੀ ਫਿਰਦਾ? ਸੋਫੇ ਤੇ ਪਿਆਗਾ, ਬੈੱਡ ਦਸ ਕਮਰੇ ਨੇਗੇ ਘਰ ਦੇ, ਪੈ ਜਾ ਜਿੱਥੇ ਪੈਣਾ।
ਪੀਤੀ ਕਾਹਨੂੰ ਆ? ਮੈਂ ਤਾਂ ਦਵਾਈ ਲਈ ਦੀ, ਦਰਦ ਢਿੱਡ 'ਚ ਦਰਦ ਜਾਂਦਾ ਸੀ, ਉਹਨੇ ਨਸ਼ਾ ਕਰਤਾ।
ਬੇ ਤੂੰ ਮੈਨੂੰ ਚਾਰਦਾ ਹੈ।
ਹੂੰ।
ਹਾਂ, ਉਹੀ ਮੇਰੀ ਜਾਨ ਨਾ ਦੁਖੀ ਕਰ। ਪਹਿਲਾਂ ਉਹ ਕਲੇਸ਼ਣ ਨੇ ਲਹੂ ਪੀਤਾ ਪਿਆ, ਰੋਂਦੀਆਂ ਫਿਰੀ ਜਾਂਦੀਆਂ ਸਾਰਾ ਦਿਨ।
ਕੀ ਕਹਿ ਰਹੀ ਹੈ ਤੈਨੂੰ ਉਹ?
ਮੈਨੂੰ ਕੀ ਕਹਿ ਦੂਗੀ? ਉਹਦੀ ਜੁਰਤ ਹੈਗੀ ਹੈ ਮੈਨੂੰ ਕਹਿਣ ਦੀ?
ਸਾਰੇ ਘਰ 'ਚ ਰੋਣਾ ਪਾਤਾ, ਹੁਣ ਆਪ ਰੋਈ ਜਾਂਦੀ ਐ।
ਰੋਂਦੀਓ ਫਿਰੀ ਜਾਂਦੇ ਆ, ਰੋਂਦੀਓ ਫਿਰੀ ਜਾਂਦਾ, ਮਾੜੇ ਕਰਮਾਂ ਵਾਲੀ, ਪੁੱਠੇ ਪੈਰਾਂ ਵਾਲੀ, ਕਿੱਥੇ ਕਰਮਾਂ 'ਚ ਧਰੀ ਪਈ ਦੇ ਧੋਤੇ ਖੁਰਾਂ ਵਾਲੀ।
ਕੀ ਦੇਖ ਕੇ ਲਿਆਤੀ ਮਾਤਾ ਮੇਰੇ ਵਾਸਤੇ ਤੁਸੀਂ ਨੇ ਉਹ?
ਵੇ ਮੈਂ ਤਾਂ ਸ਼ਕਲ ਦੇਖੀ ਸੀ ਵੀ ਸੋਹਣੀ ਸੁਨੱਖੀ ਆ, ਮੈਂ ਕਿਹੜਾ ਇਹਦੇ ਕਰਮ ਪੜੇ ਤੇ ਮੈਂ ਕੀ ਕਰਾਂ।
ਉਹ ਸਾਲੇ ਨਾ ਲੋਕ, ਮਾਂ ਬਾਪ ਨਾ ਲੋਕਾਂ ਦੇ ਇੰਨਾ ਕੁਝ ਦੇਖਦੇ ਨੇ, ਪਹਿਲਾਂ ਕੁੰਡਲੀਆਂ ਮਿਲਾਉਂਦੇ ਨੇ, ਪੰਡਤਾਂ ਲਵੇ ਜਾਂਦੇ ਨੇ, ਕੋਈ ਕਿਤੇ ਕੁਝ ਕਰਦਾ, ਕੋਈ ਕਿਤੇ ਕੁਝ ਕਰਦਾ। ਉਹ ਤੁਸੀਂ ਬਿਨਾਂ ਕੁਝ ਦੇਖੇ ਮੇਰੇ ਮ- ਮੱਥੇ ਮੜਤੀ ਉਹ।
ਵੇ ਪੁੱਤ, ਮੈਂ ਤਾਂ ਤੇਰੀ ਗੁਨਾਹਗਾਰ ਹਾਂ, ਮੈਂ ਤਾਂ ਆਪ ਬਥੇਰਾ ਆਥਣ ਤੜਕੇ ਦਿਨ ਰਾਤ ਆਪਦੇ ਆਪ ਨੂੰ ਕੋਸਦੀ ਆਂ, ਮੈਂ ਕੀ ਕਰਾਂ?
ਹੁਣ ਦੱਸ ਡਾਕਟਰ ਨੇ,
ਮੈਂ ਤੇਰੀ ਗੁਨਾਹਗਾਰ ਹਾਂ ਪੁੱਤ, ਮੈਂ ਤੇਰੀ ਜ਼ਿੰਦਗੀ ਖਰਾਬ ਕਰੀ ਆ, ਮੈਂ ਮੰਨਦੀ ਹਾਂ।
ਹੁਣ ਮੈਂ ਅੱਗੇ ਕੀ ਕਰੂੰ? ਡਾਕਟਰ ਨੇ ਜਮੀ ਜਵਾਬ ਹੀ ਦਿੱਤਾ, ਕਹਿੰਦਾ ਤੁਹਾਡੇ ਕੋਲੇ ਬੱਚਾ ਨਹੀਂ ਹੋ ਸਕਦਾ।
ਵੇ ਮੇਰੀ ਗੱਲ ਸੁਣ, ਵੇ ਇਹਦਾ ਆਪਾਂ ਫਾਹਾ ਵੱਢ ਦਿੰਦੇ ਹਾਂ। ਵੇ ਪੁੱਤ, ਵੇ ਮੈਂ ਤੇਰਾ ਵਿਆਹ ਕਰ ਦਿੰਦੀ ਹਾਂ।
ਇਹਦਾ ਫਾਹਾ ਵੱਢੋ ਮਾਤਾ, ਵਿਆਹ ਹੋਵੇ ਨਾ ਹੋਵੇ ਮੈਂ ਤਾਂ ਕਿਸੇ ਅਨਾਥ ਆਸ਼ਰਮ ਚੋਂ ਲਿਆ ਕੇ ਜਵਾਕ ਪਾਲ ਲੂੰ, ਪਰ ਇਹ ਜਦੋਂ ਮੇਰੇ ਮੱਥੇ ਲੱਗਦੀ ਹੈ ਨਾ, ਮੈਨੂੰ ਚੀਹ ਚੜਦੀ ਹੈ। ਮੇਰਾ ਤਾਂ ਜੀ ਕਰਦਾ ਵੀ ਇੱਥੇ ਖੜੇ ਨਾ।
ਵੇ ਮੈਨੂੰ ਵੀ ਬੁਰੀ ਲੱਗਦੀ ਹੈ, ਮੈਨੂੰ ਕਿਹੜਾ ਇਹ ਚੰਗੀ ਲੱਗਦੀ ਹੈ।
ਸਾਲੀ ਇੱਕ ਮਾੜੀ ਆਦਤ ਨਹੀਂ ਤੀ ਮੇਰੇ ਵਿੱਚ, ਜਿੱਦਾਂ ਦੀ ਇਹ ਨਾ ਇਹਦਾ ਪੈੜਾ ਪਿਆ ਆਪਣੇ ਘਰ 'ਚ, ਸਾਰੀਆਂ ਮਾੜੀਆਂ ਆਦਤਾਂ ਲੱਗ ਗਈਆਂ ਮੈਨੂੰ।
ਵੇ ਪੁੱਤ, ਕੋਈ ਕੋਈ ਦੇਖਾਂਗੇ ਚੰਗੇ ਜੇ ਘਰ ਦਿੱਤੀ ਆਪਾਂ, ਜਿਹੜੀ ਤੈਨੂੰ ਵੀ ਸਾਂਭ ਲਏ, ਆਪਦਾ ਘਰ-ਬਾਰ ਵੀ ਸਾਂਭ ਲਏ ਆਪਣਾ। ਸਿਆਣਾ ਬਣ ਹੁਣ ਤੂੰ ਮਾੜਾ ਜਿਹਾ, ਹੁਣੇ ਆਪਣੇ ਆਪ ਨੂੰ ਕਾਬੂ 'ਚ ਕਰਨ ਲੱਗ ਜਾ ਤੂੰ। ਆਪਦੀ ਸ਼ਕਲ ਦੇਖ ਲੈ ਕਹੀ ਜਿਹੀ ਬਣਾਈ ਐ। ਕੱਲ ਉਹਨੂੰ ਕਲੈਣੀ ਐਲਬਮ ਦੇਖ ਰਹੀ ਤੀ, ਨਾਲੇ ਤਾਂ ਉਹਨੂੰ ਐਲਬਮ ਦਿਖਾਈ, ਨਾਲੇ ਉਹਨੂੰ ਕੱਢੀਏ ਗਾਲਾਂ ਵੀ ਪਹਿਲਾਂ ਵਰਗਾ ਮੇਰਾ ਪੁੱਤ ਦੱਸ ਕਿੱਥੇ ਰਹਿ ਗਿਆ ਹੈ। ਸੋਨੇ ਵਰਗਾ ਤੇਰਾ ਰੰਗ ਰੂਪ ਤੀ ਵੇ, ਵੇ ਕੀਮਤੀ ਹੀਰਾ ਸੀ ਵੇ, ਤੂੰ ਆ ਕਲੈਣੀ ਖਾ ਗਈ, ਤੈਨੂੰ ਤਾਂ ਕੋਲੇ ਤੋਂ ਵੀ ਕੀ ਕੀਮਤ ਘਟਾਤੀ ਮੇਰੇ ਪੁੱਤ ਦੀ।
ਮਾਂ ਕਰਾਂ ਕੀ, ਮੇਰਾ ਨਾ ਕੁਝ ਖਾਣ ਨੂੰ ਜੀ ਕਰਦਾ ਨਾ ਪੀਣ ਨੂੰ।
ਵੇ ਉਹ ਤਾਂ ਦਿਖਦਾ ਹੀ ਐ, ਸਿਹਤ ਤਾਂ ਦੇਖ ਲੈ ਕਹੀ ਜੀ ਹੋਈ ਪਈ ਐ, ਮੈਂ ਵੀ ਕੀ ਕਰਾਂ।
ਇੱਕੋ ਇੱਕ ਸਹਾਰਾ ਰਹਿ ਗਿਆ ਹੁਣ ਤਾਂ। ਮੈਨੂੰ ਐਂ ਹੁੰਦਾ ਵੀ ਕਦੇ ਦਾਰੂ ਪੀਂਦਾ ਪੀਂਦਾ ਹੀ ਮਰ ਜਾ, ਵਧੀਆ ਹੋਊਗਾ।
ਹਾਏ ਵੇ, ਵੇ ਇਹੀ ਜੀ ਗੱਲਾਂ ਕਾਹਤੋਂ ਕਰਦਾ ਵੇ ਪੁੱਤ?
ਵੇ ਨਾ ਤੂੰ ਇਹੀ ਜਿਹੀਆਂ ਗੱਲਾਂ ਨਾ ਕਰਿਆ ਕਰ ਮਰਨ ਮਰਾਉਣ ਦੇ, ਵੇ ਤੇਰੇ ਦੁਸ਼ਮਣ ਮਰਨ ਹੈ। ਵੇ ਮੇਰੇ ਪੁੱਤ ਨੂੰ ਤਾਂ ਮੇਰੀ ਵੀ ਉਮਰ ਲੱਗ ਜੇ। ਵੇ ਕਿਹੀ ਜਿਹੀਆਂ ਗੱਲਾਂ ਕਰਦਾ ਵੇ ਤੂੰ।
ਉਮਰ ਤਾਂ ਖੋਲੀ ਮੇਰੀ ਇਹਨੇ, ਖੋਲੀ ਸਾਲੀ ਮਾੜੀ ਜਨਾਨੀ ਨੇ।
ਵੇ ਤੈਨੂੰ ਮੇਰੇ ਬਾਰੇ ਕੁਛ ਕਹਿੰਦੀ ਹੁੰਦੀ ਐ ਇਹ?
ਆਏ ਕਿਵੇਂ ਕਹੂ, ਜਾਬਾਂ ਨਹੀਂ ਪਾੜ ਦੂੰਦੀਆਂ ਮੈਂ।
ਵੀ ਸੱਚੀ
ਕਹੂਗੀ ਇਹ। ਤੂੰ ਮੈਨੂੰ ਲੱਗਦਾ ਨਾ ਇਹਨੂੰ ਦਸ ਵੀਹ ਦਿਨਾਂ ਵਾਸਤੇ ਕਿਤੇ ਭੇਜ ਭੂਜ ਦੇ। ਮੇਰੇ ਮੱਥੇ ਲੱਗੀ ਮੈਨੂੰ ਐਂ ਲੱਗਦਾ ਵੀ ਜਾਂ ਤਾਂ ਇਹਨੂੰ ਕੁਛ ਕਰ ਦੇ ਜਾਂ ਆਪ ਨੂੰ ਕੁਛ ਕਰ ਲੈ।
ਵੀ ਕਿਤੇ ਨਹੀਂ ਜਾਂਦੀ ਇਹ ਤਾਂ, ਵੀ ਆਪਣੇ ਸਿਰ ਤੇ ਹੀ ਬੈਠੀ ਐ, ਵੀ ਇਹ ਤਾਂ ਕਿਤੇ ਨਹੀਂ ਜਾਂਦੀ। ਲੋਕਾਂ ਦੀਆਂ ਨੂੰਹਾਂ ਨੇ ਦਸ ਦਿਨ ਪੰਦਰਾਂ ਦਿਨ ਕੋਈ ਕਿਤੇ ਲੈ ਤਾਂ ਕਿਤੇ ਨਹੀਂ ਜਾਂਦੀ। ਜਦੋਂ ਪਹਿਲਾਂ ਗਈ ਤੀ ਤੇਰੇ ਕੋਲ ਗੱਲ ਹੈ, ਮੈਂ ਤਾਂ ਇੰਨਾ ਘਿਓ ਜੋੜ ਲਿਆ ਆਪਣੇ, ਇੰਨਾ ਥੋੜਾ, ਨਾਲੇ ਤਾਂ ਇਹਨੂੰ ਕੁਛ ਲੱਗਿਆ ਨਹੀਂ ਦੀਂਦਾ, ਨਾਲੇ ਇੰਨਾ ਇੰਨਾ ਘਿਓ ਖਾ ਜਾਂਦੀ ਐ, ਕਿਲੋ ਕਿਲੋ ਡੇਢ ਡੇਢ ਕਿਲੋ ਦੁੱਧ ਪੀ ਜਾਂਦੀ ਆ। ਬੇ ਕੋਈ ਕਹੇ ਇਹਨੂੰ ਦੇਖ ਕੇ?
ਐਂ ਲੱਗਦਾ ਇਹਨੇ ਆਪਦੇ ਘਰੇ ਕੁਛ ਦੇਖੀ ਨਹੀਂ।
ਹਾਂ ਉਹ ਇਹੀ ਕੁਛ ਹੀ ਕਰਦੀ ਐ ਹੋਰ ਹੁਣ।
ਨਾ ਭਾਗੀ ਨਾ ਭਾਗੀ ਨੂੰ ਹੁਣ ਤਾਂ ਉਹ ਵੀ ਨਹੀਂ ਇੱਥੇ ਵਾੜਦੇ। ਨਹੀਂ ਮਾਂ ਫੋਨ ਕਰ ਲੈਂਦੀ ਆ ਧੀ ਨੂੰ, ਭੈਣ ਭਾਈ ਫੋਨ ਕਰ ਲੈਂਦੇ ਨੇ ਵੀ ਆ ਜਾ ਦਸ ਦਿਨ ਲਾ ਦੇ ਸਾਡੇ ਲਵੇ।
ਕੋਈ ਨਹੀਂ ਵੇ ਕੁਛ ਬੇਨ ਤਾਂ ਕੋਈ ਨਹੀਂ ਸਿਆਣਦਾ, ਲੋਕਾਂ ਦੀਆਂ ਨੂੰਹਾਂ ਦੇ ਸੰਧਾਰੇ ਆਉਂਦੇ ਨੇ ਹੈ ਵੀ ਕਿਸੇ ਦੀ ਲੋਹੜੀ ਆਉਂਦੀ ਹੈ, ਕਿਸੇ ਦੀ ਦੀਵਾਲੀ, ਵੀ ਆਪਣੇ ਘਰੇ ਤਾਂ ਕਦੇ ਪਾਈਆ ਪਤਾਸੇ ਨਹੀਂ ਕੋਈ ਲੈ ਕੇ ਆਇਆ ਇਹਦਾ ਕੰਜਰਾਂ ਦਾ।
ਮਲੰਗ ਨੇ ਸਾਲੇ।
ਹੂੰ ਬੇ ਚਲ ਤੂੰ ਨਾ ਟੈਨਸ਼ਨ ਕਰਿਆ ਕਰ, ਅਸੀਂ ਤਾਂ ਤੇ ਭੁੱਖਾਂ ਤੀਹਾਂ ਕੱਟ ਕੇ ਬਥੇਰੀ ਜਾਇਦਾਦ ਬਣਾਈ ਹੈ ਤੁਹਾਡੀ, ਆਪਦਾ ਐਸ਼ ਕਰਿਆ ਕਰ ਤੂੰ। ਕੁੜੀ ਕੋਈ ਦੇਖਾਂਗੇ ਮਾਤੜ ਤਮਾਤੜ ਕਰਦੀ, ਤੇਰਾ ਘਰ ਵਸਾ ਦੂੰਗੀ ਮੈਂ ਆਪਦੇ ਬੈਠੇ ਬੈਠੇ। ਕੋਈ ਪੋਤਾ ਪੋਤੀ ਦਾ ਮੂੰਹ ਦੇਖ ਜਾ, ਵੀ ਇਹ ਨਿਕਲਣੀ ਮੂੰਹ ਦਿਖਾਉਂਦੀ, ਕੈ ਸਾਲ ਤਾਂ ਤੇਰੇ ਵਿਆਹ ਨੂੰ ਹੋ ਗਏ। ਵੇ ਤੂੰ ਐ ਨਾ ਕਰੀ ਜਾਇਆ ਕਰ, ਮੈਥੋਂ ਨਹੀਂ ਐ ਚੱਲਿਆ ਜਾਂਦਾ।
ਉਹ ਮਾਤਾ
ਤੂੰ ਹੱਸਦਾ ਕਾਹਤੋਂ ਨਹੀਂ ਲੋਕਾਂ ਦੇ ਮੁੰਡਿਆਂ ਵਾਂਗੂ?
ਮੈਨੂੰ ਨਾ ਲੱਸੀ 'ਚ ਨੂਣ ਪਾ ਕੇ ਦੇ, ਮੇਰਾ ਸਿਰ ਬਹੁਤ ਦੁਖ ਰਿਹਾ।
ਉਹ ਤਾਂ ਮੈਂ ਤੈਨੂੰ ਦੇ ਦਿੰਨੀ ਆ। ਮੈਨੂੰ ਆਇਆ ਪੁੱਤ ਤੂੰ ਪਹਿਲਾਂ ਵਾਂਗੂ ਐ ਹੱਸਦਾ ਜਾਂ ਕਾਹਤੋਂ ਨਹੀਂ ਰਹਿੰਦਾ?
ਕੋਈ ਨਹੀਂ, ਹੋ ਜੂ ਸਾਰਾ ਕੁਝ ਠੀਕ ਹੋ ਜੂ। ਜਿੱਦੇ ਇਹ ਮੇਰੀ ਜ਼ਿੰਦਗੀ 'ਚੋਂ ਬਾਗੀ ਨਾ ਕਿਸੇ ਪਾਸੇ, ਸਾਰਾ ਕੁਝ ਠੀਕ ਹੋ ਜੂ।
ਵੇ ਉਹ ਤਾਂ ਤੇਰਾ ਮੈਂ ਹੀਲਾ ਕਰੀ ਬੈਠੀ ਆ, ਤੂੰ ਜਮੀ ਟੈਨਸ਼ਨ ਨਾ ਲੈ। ਮੈਂ ਤਾਂ ਕਹਿੰਦੀ ਇਹਨੂੰ ਕਿਸੇ ਪਾਸੇ ਛੱਡਿਆ, ਇੰਨੀ ਦੂਰ ਲੈ ਜਾ ਜਿੱਥੇ ਨੂੰ ਕੋਈ ਪ- ਇਹ ਕਿਹੜਾ ਸਿੱਧਰੀ ਜੀ ਤਾਂ ਹੈਗੀ, ਇਹਨੂੰ ਤਾਂ ਕਿਸੇ ਦਾ ਪਤਾ ਹੀ ਨਹੀਂ।
ਦਿਮਾਗ ਵੀ ਨਹੀਂ ਹੈਗਾ ਸਾਲੀ ਦੇ।
ਹਾਂ ਦਿਮਾਗ ਵੀ ਨਹੀਂ ਹੈਗਾ, ਕੋਈ ਘਰ ਚਲਾਉਂਦਾ ਇਹਨੂੰ ਨਹੀਂ, ਕੋਈ ਕੱਪੜੇ ਦਾ ਇਹਨੂੰ ਨਹੀਂ ਹੈਂ, ਕੋਈ ਕੰਮ ਕਾਰ ਦਾ ਇਹਨੂੰ ਨਹੀਂ ਬੱਲ ਹੈਗਾ। ਕੱਲ ਮੂੰਗੀ ਦੀ ਦਾਲ ਧਰ ਕੇ ਸੌਂਗੀ, ਸਾਰੀ ਲਾਲਤੀ ਥੱਲੇ।
ਚਲ ਮਾਤਾ ਛੱਡ ਮੂੰਗੀਆਂ, ਤੂੰ ਨਾ ਮੈਨੂੰ ਲੱਸੀ ਲੈ ਕੇ ਦੇ ਛੇਤੀ।
ਹੂੰ ਚੱਲ ਮੈਂ ਲਿਆਉਣੀ ਆ।
ਲੱਗਦਾ ਤੇਜ਼ ਤੇ ਦਾਰੂ।
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕਿੱਥੋਂ ਪੁੱਤ ਤੂੰ?
ਅਮ, ਮੈਂ ਤਾਂ ਹੀ ਨਿੰਮੂ ਦੀ ਭਤੀਜੀ ਹਾਂ।
ਪੁੱਤ, ਪਹਿਲਾਂ ਤਾਂ ਤੈਨੂੰ ਕਦੇ ਦੇਖਿਆ ਨਹੀਂ ਮੈਂ।
ਉਹ ਨਾ ਮੈਂ ਪਹਿਲਾਂ ਮਾਸੀ ਕੋਲ ਰਹਿੰਦੀ ਸੀਗੀ, ਬਸ ਹੁਣੀ ਆਈ ਸੀ ਭੂਆ ਕੋਲ।
ਅੱਛਾ, ਆਹੋ, ਤੇਰੀ ਭੂਆ ਲੱਸੀ ਲੈ ਕੇ ਜਾਂਦੀ ਹੁੰਦੀ ਆ।
ਹਾਂਜੀ, ਅੱਜ ਨਾ ਉਹ ਕਿਤੇ ਕੰਮ ਕਰ ਰਹੇ ਸੀ, ਫਿਰ ਮੈਨੂੰ ਭੇਜਤਾ।
ਬਹਿ ਜਾ ਪੁੱਤ। ਕੀ ਕਰਦੀ ਹੁੰਦੀ ਪੁੱਤ ਤੂੰ?
ਅਮ, ਜੀ ਮੈਂ ਤਾਂ ਪਲੱਸ ਟੂ ਕੀਤੀ ਹੈਗੀ ਤੇ ਹੁਣ ਫਿਲਹਾਲ ਕੁਝ ਕਰ ਨਹੀਂ ਰਹੀ।
ਅੱਛਾ, ਮੰਮੀ ਡੈਡੀ ਤੇਰੇ ਕੀ ਕਰਦੇ ਨੇ?
ਜੀ ਉਹ ਤਾਂ ਬਚਪਨ 'ਚ ਹੀ ਮੈਨੂੰ ਛੱਡ ਕੇ ਚਲੇ ਗਏ ਸੀ।
ਹਾਏ ਹਾਏ ਨੀ ਧੀਏ, ਚੱਲ ਕੋਈ ਨਾ ਪੁੱਤ, ਤੇਰੀ ਭੂਆ ਬਥੇਰੀ ਚੰਗੀ ਐ, ਮੇਰੇ ਨਾਲ ਬਥੇਰਾ ਮਿਲਾਪ ਐ, ਲੱਸੀ ਲੈ ਕੇ ਜਾਂਦੀ ਹੁੰਦੀ ਐ ਸਾਡੇ।
ਹਾਂਜੀ, ਦੱਸਦੇ ਹੁੰਦੇ ਸੀਗੇ ਤੁਹਾਡੇ ਬਾਰੇ, ਬਹੁਤ ਚੰਗਾ ਸੁਭਾਅ ਤੁਹਾਡਾ ਵੀ।
ਹਾਂ, ਜੇ ਕਿਸੇ ਚੀਜ਼ ਦੀ ਲੋੜ ਹੋਏ ਪੁੱਤ ਦੱਸ ਦਿਆ ਕਰ, ਆਪਣੇ ਸਬਜ਼ੀਆਂ ਸੁਬਜ਼ੀਆਂ ਵਾਧੂ ਲੱਗੀਆਂ ਨੇ, ਦਾਲ ਸਬਜ਼ੀ ਦੀ ਲੋੜ ਹੋਵੇ ਲੈ ਜਾ ਕਰ।
ਕੋਈ ਨਹੀਂ, ਦੱਸ ਦਿਆ ਕਰੂੰਗੀ।
ਚੱਲ ਚੰਗਾ, ਮੈਂ ਲੱਸੀ ਪਾ ਕੇ ਲਿਆਉਂਦੀ ਹਾਂ, ਤੂੰ ਤੇਰੀ ਭੂਆ ਨੂੰ ਭੇਜੀ ਮੇਰੇ ਕੋਲ।
ਠੀਕ ਹੈ ਜੀ, ਭੇਜ ਦੂੰਗੀ। ਆਂਟੀ ਦਾ ਤਾਂ ਸੁਭਾਅ ਹੀ ਬੜਾ ਚੰਗਾ। ਸਹੀ ਕਹਿੰਦੀ ਸੀ ਭੂਆ, ਬਹੁਤ ਚੰਗੇ ਸੁਭਾਅ ਦੀ ਹੈਗੀ ਆਂਟੀ।
ਲੈ ਪੁੱਤ, ਕੱਲ ਨਾ ਕੱਟਾ ਚੁੰਗ ਗਿਆ ਤੀ ਮੈਂ ਇਸ ਦਾ, ਉਹ ਨਾ ਥੋੜਾ ਜਿਹਾ ਦੁੱਧ ਦਿੱਤਾ ਦੂਜੀ ਨੇ, ਕੱਲ ਨੂੰ ਭਰ ਦੂੰਗੀ ਕਿੰਨੀ। ਲੈ ਜੀ, ਅੱਜ ਪਾਤੀ ਜਿੰਨੀ ਹੈਗੀ ਤੀ ਤੈਨੂੰ, ਅਸੀਂ ਰੋਟੀ ਖਾ ਲਈ ਸਾਰਿਆਂ ਨੇ।
ਕੋਈ ਨਹੀਂ ਜੀ,
ਤੂੰ ਨਾ ਤੇਰੀ ਭੂਆ ਨੂੰ ਯਾਦ ਕਰਕੇ ਭੇਜੀ ਮੇਰੇ ਕੋਲ,
ਠੀਕ ਹੈ ਜੀ, ਮੈਂ ਭੇਜ ਦੂੰਗੀ।
ਮੈਂ ਨਾ ਗੱਲ ਕਰਨੀ ਆ ਉਹਦੇ ਨਾਲ ਕੋਈ। ਜੇ ਰੋਟੀ ਖਾਣੀ ਸੀ ਪੁੱਤ, ਰੋਟੀ ਤਾਂ ਬਣੀ ਪਈ ਐ।
ਨਹੀਂ ਨਹੀਂ, ਮੈਂ ਖਾਈ ਹੋਈ ਆਈ। ਚਲੋ ਠੀਕ ਹੈ, ਮੈਂ ਜਾਂਦੀ ਹਾਂ, ਭੂਆ ਉਡੀਕਦੇ ਹੋਣਗੇ।
ਚੰਗਾ ਪੁੱਤ, ਮੇਰਾ ਲਾ ਦੀ ਸੁਨੇਹਾ।
ਹਾਂਜੀ।
ਚੰਗਾ। ਲੈ, ਇਹ ਤਾਂ ਬਣੀ ਗਈ ਗੱਲ। ਇਹ ਭੁੱਖੇ ਮਰਦੀ ਜੇ ਮੇਰੇ ਘਰੇ ਆ ਗਈ, ਇਹਨੂੰ ਕੀ ਚਾਹੀਦਾ? ਚਲ ਸਾਡੀ ਨਿਉ ਜੜ ਲੱਗ ਜੂਗੀ, ਨਾਲੇ ਇਹਦਾ ਫਾਹਾ ਨਿਬੜੂਗਾ ਆਪੇ ਕਲੈਣੀ ਦਾ। ਹੂੰ, ਦੁਖੀ ਹੋਏ ਪਿਆ ਸੀ।
ਲੈ, ਮਾਸੀ ਤਾਂ ਉਰੇ ਖੜੀ ਆ।
ਨਹੀਂ ਹੋਰ ਆ ਜਾ, ਤੂੰ ਕਿੱਧਰ ਫਿਰਦੀ ਆਂ ਦੀਪ ਅੱਜ?
ਮੈਂ ਤਾਂ ਬਸ ਉਰੇ ਆਈ ਸੀ। ਮਾਸੀ, ਤੁਸੀਂ ਮੈਨੂੰ ਬੁਲਾਇਆ ਸੀਗਾ?
ਨਹੀਂ ਹਾਂ, ਬੁਲਾਇਆ ਤੀ ਤੈਨੂੰ ਮੈਂ। ਤੂੰ ਮੈਨੂੰ ਐਂ ਦੱਸ, ਉਹ ਜਿਹੜੀ ਆਪਣੀ ਕੁੜੀ ਭੇਜੀ ਐ ਤੂੰ ਤੜਕੇ ਲੱਸੀ ਨੂੰ, ਉਹ ਕੌਣ ਤੀ?
ਅੱਛਾ, ਉਹ ਉਹ ਤਾਂ ਮੇਰੀ ਭਤੀਜੀ ਹੈ।
ਹਾਂ, ਕੁੜੀ ਮੈਨੂੰ ਦੱਸਦੀ ਸੀ ਵੀ ਮੈਂ ਭਤੀਜੀ ਆ, ਤੇਰਾ ਨਾਂ ਲੈ ਕੇ ਕਹਿੰਦੀ ਸੀ।
ਅੱਛਾ ਅੱਛਾ।
ਕੁੜੇ ਕੁੜੀ ਤਾਂ ਸੋਹਣੀ ਐ।
ਹਾਂ, ਮੇਰੇ ਭਾਈ ਭਰਜਾਈ ਬਹੁਤ ਸੋਹਣੇ ਸੀ, ਉਹਨਾਂ ਤੇ ਗਈ ਆ।
ਨਹੀਂ ਖੂਨ ਤਾਂ ਕੁੜੇ ਤੇਰਾ ਹੀ ਆ, ਤੂੰ ਵੀ ਬਥੇਰੀ ਸੋਹਣੀ ਐ, ਚਾਹੀ ਤੇਰੀ ਭਤੀਜੀ ਸੋਹਣੀ ਐ।
ਸੋਹਣੇ ਦਾ ਕੀ ਕਰਨਾ ਮਾਸੀ, ਜੇ ਦੁਨੀਆ 'ਚ ਹੀ ਨਹੀਂ ਰਹੇ।
ਚੱਲ ਕੋਈ ਨਾ, ਤੂੰ ਨਾ ਬਾਹਲਾ ਮਨ ਨਾ ਹੌਲਾ ਕਰਿਆ ਕਰ। ਕੁੜੇ, ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨੀ ਸੀ, ਮੈਨੂੰ ਆਇਆ ਤੂੰ ਮੇਰਾ ਕਿਤੇ ਗੁੱਸਾ ਹੀ ਨਾ ਕਰ ਜੇ।
ਲੈ ਮਾਸੀ, ਅੱਜ ਤੱਕ ਮੈਂ ਤੇਰੀ ਗੱਲ ਦਾ ਗੁੱਸਾ ਕਰਿਆ ਜਿਹੜਾ ਅੱਜ ਕਰ ਜੂੰਗੀ?
ਕੁੜੇ, ਮੈਂ ਤਾਂ ਐਂ ਗੱਲ ਕਰਦੀ ਸੀ, ਤੇਰੀ ਭਤੀਜੀ ਦਾ ਰਿਸ਼ਤਾ ਜੇ ਸਾਡੇ ਮੁੰਡੇ ਨੂੰ ਹੋ ਜਾਵੇ।
ਲੈ ਮਾਸੀ, ਤੁਸੀਂ ਇੰਨੇ ਉੱਚੇ, ਅਸੀਂ ਇੰਨੇ ਗਰੀਬ, ਇਹ ਕਿੱਦਾਂ ਹੋ ਜਾਏਗਾ?
ਨਹੀਂ ਚੱਲ, ਮੇਰਾ ਮੁੰਡਾ ਲੋੜਥੂ ਆ, ਤੁਸੀਂ ਵੀ ਲੋੜਥੂ ਹੋ, ਸਾਨੂੰ ਕੁੜੀ ਚਾਹੀਦੀ ਹੈ, ਉਹਦਾ ਵਾਰਸ ਚਾਹੀਦਾ ਤੇ ਤੁਹਾਨੂੰ ਕੋਈ ਚੰਗਾ ਘਰ ਚਾਹੀਦਾ, ਬਸ ਕਹਾਣੀ ਲੋਟ ਆ ਗਈ ਆਪਣੀ। ਕੁੜੇ, ਥੋੜਾ ਜਿਹਾ ਠੰਡੇ ਦਿਮਾਗ ਨਾਲ ਸੋਚ।
ਮੈਨੂੰ ਤਾਂ ਠੀਕ ਹੈ, ਪਰ ਮੈਂ ਮਾਸੀ ਨਾਲ ਗੱਲ ਕਰਦੀ ਉਹਦੀ, ਉਹਨੇ ਵੀ ਕਾਫੀ ਟਾਈਮ ਤੋਂ ਉਹਨੂੰ ਪਾਲਿਆ ਪੋਸਿਆ ਆ, ਉਹਨਾਂ ਤੋਂ ਬਗੈਰ ਮੈਂ ਕਿਵੇਂ ਰਿਸ਼ਤਾ ਕਰਦਾ?
ਨਹੀਂ, ਮੈਂ ਤੈਨੂੰ ਕਦੋਂ ਕਹਿੰਦੀ ਆ, ਮੈਂ ਤਾਂ ਕਹਿੰਦੀ ਆ ਤੂੰ ਸਭ ਨਾਲ ਸਲਾਹ ਕਰ, ਹਨਾ? ਪਰ ਨਾ ਤੂੰ ਦੇਖੀ ਸੋਚੀ, ਕਮੀ ਮੇਰੇ ਘਰੇ ਕਿਸੇ ਚੀਜ਼ ਦੀ ਨਹੀਂ। ਤੈਨੂੰ ਵੀ ਇੰਨੇ ਸਾਲ ਹੋ ਗਏ ਮੇਰੇ ਨਾਲ ਵਰਤਦੀ ਨੂੰ, ਰਾਜ ਕਰੂਗੀ ਤੁਹਾਡੀ ਕੁੜੀ।
ਪਰ ਮਾਸੀ, ਮਨੂ ਮੰਨ ਜੇਗੀ?
ਨਹੀਂ, ਉਹ ਕਿਉਂ ਨਹੀਂ ਮੰਨੂਗੀ? ਉਹਦੇ ਤਾਂ ਮੈਂ ਦੇ ਦੂੰ ਹਲਕ 'ਚ ਡੰਡਾ, ਉਹ ਨਾ ਮੰਨੂਗੀ। ਨਹੀਂ, ਉਹਦੀ ਤਾਂ ਪੁਸਤਾਂ ਵੀ ਮੰਨਣਗੀਆਂ। ਨਹੀਂ, ਤੈਨੂੰ ਮੇਰੇ ਸੁਭਾਅ ਦਾ ਪਤਾ ਨਹੀਂ, ਉਹ ਤਾਂ ਮੇਰੇ ਮੂਹਰੇ ਪਾਣੀ ਵਾਂਗੂ ਚੱਲਦੀ ਆ, ਤੈਨੂੰ ਮੈਂ ਦੱਸਤਾ।
ਕੋਈ ਨਹੀਂ ਮਾਸੀ, ਮੇਰੀ ਤਾਂ ਕੋਈ ਮੋੜਦਾ ਨਹੀਂ, ਮੇਰੇ ਵੱਲੋਂ ਤਾਂ ਰਿਸ਼ਤਾ ਪੱਕਾ, ਮੈਂ ਪਰ ਫਿਰ ਵੀ ਗੱਲ ਕਰ ਲੈਣੀ ਆਪਣੇ ਘਰਦਿਆਂ ਨਾਲ ਤੇ ਉਹਦੀ ਮਾਸੀ ਨਾਲ, ਤੇ ਤੈਨੂੰ ਮੈਂ ਫਿਰ ਦੱਸਾਂਗੀ।
ਚੱਲ ਹੁਣ ਤੂੰ ਮੇਰਾ ਕੰਮ ਛੇਤੀ ਕਰ ਦੇ, ਚੰਗਾ?
ਠੀਕ ਠੀਕ ਹੈ ਮਾਸੀ।
ਹਾਂ, ਮੈਨੂੰ ਦੱਸ ਦੀ ਕੀ ਸਲਾਹ ਬਣੀ ਆ ਤੁਹਾਡੀ।
ਠੀਕ ਹੈ, ਚੰਗਾ।
ਚੱਲ ਚੰਗਾ ਫਿਰ। ਆ ਨੌਕਰ ਹੁਣੀ ਵੀ ਨਹੀਂ ਆਏ ਹੈਗੇ, ਸਾਰਾ ਗੋਬਰ ਗੈਸ ਚ ਗੋਹਾ ਪਾਉਣ ਵਾਲਾ, ਦੱਸ ਗੈਸ ਘਟ ਜੂਗਾ। ਚੱਲ ਕਿੰਨੀ ਖੁਸ਼ੀ ਦੀ ਗੱਲ ਹੈ, ਮੇਰੇ ਪੁੱਤ ਦਾ ਘਰ ਵਸ ਜੂਗਾ। ਅਕਲ ਲੈਣੀ ਤਾਂ ਖੜਾ ਸੀ। ਕੁੜੇ ਆ ਗਈ ਕੁੜੀਏ,
ਹਾਂਜੀ।
ਉਰੇ ਬੈਠ, ਗੱਲ ਸੁਣ ਮੇਰੀ,
ਹਾਂਜੀ ਮਾਂ।
ਗੱਲ ਕਰਨੀ ਹੈ ਤੇਰੇ ਨਾਲ ਇੱਕ ਮੈਂ।
ਹਾਂਜੀ, ਕਰੋ।
ਖੁਸ਼ਖਬਰੀ ਹੈ ਤੇਰੇ ਵਾਸਤੇ।
ਖੁਸ਼ਖਬਰੀ ਜੀ?
ਆਹੋ,
ਹਾਂਜੀ।
ਮੈਂ ਨਾ ਜੱਗੀ ਵਾਸਤੇ ਕੁੜੀ ਦੇਖੀ ਆ। ਐ ਮੂੰਹ ਜਿਹਾ ਨਾ ਬਣਾ ਮੇਰੇ ਕੋਲ, ਤੈਨੂੰ ਮੈਂ ਦੱਸਾਂ, ਗੱਲ ਸੁਣ ਲੈ ਮੇਰੀ ਕੰਨ ਖੋਲ ਕੇ, ਨਹੀਂ ਤਾਂ ਤੇ ਤਲਾਕ ਲੈਣਾ ਤਲਾਕ ਲੈ ਲੈ, ਦਸਤਖਤ ਕਰ ਦੇ, ਨਹੀਂ ਆਪਦਾ ਇੱਥੇ ਰਹਿਣਾ ਰਹੀ ਜਾ, ਤੈਨੂੰ ਰੋਟੀ ਦੀ ਬੁਰਕੀ ਦੇਈ ਜਾਵਾਂਗੇ।
ਇਹ ਇਹ ਕਿਹੜੀ ਖੁਸ਼ਖਬਰੀ ਹੋਈ ਜੀ? ਮੇਰੇ ਹੁੰਦੇ ਤੁਸੀਂ ਉਹਨਾਂ ਦਾ ਦੂਜਾ ਵਿਆਹ ਕਰਦੇ ਹੋ?
ਕਿਉਂ ਖੁਸ਼ਖਬਰੀ ਨਹੀਂ ਹੈਗੀ? ਮੈਂ ਨਹੀਂ ਆਪਦੇ ਘਰ ਦੀ ਕੋਈ ਨਿਉ ਜੱਟ ਲਾਉਣੀ। ਤੂੰ ਤਾਂ ਬੰਜਰ ਜ਼ਮੀਨ ਹੈ, ਤੇਰਾ ਕੀ ਕਰਾਂ ਮੈਂ?
ਬਸ ਵੀ ਕਰਿਆ ਕਰੋ।
ਕੀ ਬਸ ਕਰਾਂ? ਤੂੰ ਮੈਨੂੰ ਮੱਤਾਂ ਦੇਵੇਂਗੀ ਕੱਲ ਦੀ ਜੰਮੀ ਹੋਈ।
ਪਹਿਲਾਂ ਤਾਂ ਤੁਸੀਂ ਮੈਨੂੰ ਇਕੱਲੇ ਤਾਨੇ ਹੀ ਮਾਰਦੇ ਸੀ, ਹੁਣ ਤਾਂ ਤੁਸੀਂ ਮੈਨੂੰ ਮੇਰੇ
ਕੀ ਮੈਨੂੰ ਕੀ ਮੈਨੂੰ ਬੋਲ ਮੈਨੂੰ ਕੀ ਮੈਨੂੰ?
ਹੁਣ ਤਾਂ ਤੁਸੀਂ ਮੈਨੂੰ ਮੇਰੇ ਘਰ ਵਾਲੇ ਤੋਂ ਵੀ ਅਲੱਗ ਕਰਦੇ ਹੋ। ਘੱਟੋ ਘੱਟ ਮੈਂ ਇਹਨਾਂ ਨੂੰ ਦੇਖ ਦੇਖ ਕੇ ਤਾਂ ਜੀ ਲੈਂਦੀ ਹਾਂ।
ਨਹੀਂ ਜੀ ਨਹੀਂ ਦੇਖ ਦੇਖ ਕੇ ਕੌਣ ਰੋਕਦਾ ਤੈਨੂੰ? ਰਹਿ ਲਈ ਇੱਥੇ, ਤੇਰਾ ਜੀ ਕਰਦਾ ਦੋ ਰੋਟੀਆਂ ਦੇਈ ਜਾਵਾਂਗੇ ਤੈਨੂੰ।
ਪਰ ਮਾਂ, ਮੈਂ ਕਿਵੇਂ ਜਰੂੰਗੀ?
ਕਿਉਂ, ਜਰਨ ਨੂੰ ਕੀ ਹੈ?
ਮੇਰੇ ਹੁੰਦੇ ਤੁਸੀਂ ਦੂਜਾ ਵਿਆਹ ਕਰਦੇ ਹੋ, ਮੈਂ ਕਿਵੇਂ ਜਰ ਲੂੰਗੀ?
ਨਹੀਂ ਪਹਿਲੇ ਟਾਈਮਾਂ ਦੇ ਵਿੱਚ ਹੁੰਦੇ ਨਹੀਂ ਸੀ ਐਡੇ ਐਡੇ ਰਾਜੇ ਮਹਾਰਾਜੇ, ਤਿੰਨ ਤਿੰਨ ਚਾਰ ਚਾਰ ਰਾਣੀਆਂ ਰੱਖਦੇ ਤੇ ਤੇ ਇੱਕ ਨਹੀਂ ਜਰੀ ਜਾਂਦੀ।
ਮਾਂ, ਉਹ ਪਹਿਲਾਂ ਵਾਲਾ ਸਮਾਂ ਸੀ,
ਕਿਉਂ, ਹੁਣ ਕੀ ਹੋ ਗਿਆ?
ਉਦੋਂ ਜਨਾਨੀ ਬੋਲ ਨਹੀਂ ਸਕਦੀ ਸੀ, ਪਰ ਅੱਜ
ਅੱਛਾ, ਤੂੰ ਬੋਲਦੀ ਏ ਨਹੀਂ। ਮੈਂ ਹੁਣ ਆਪਦੇ ਪੁੱਤ ਨੂੰ ਐਂ ਦੇਖੀ ਜਾਵਾਂ, ਕਈ ਸਾਲ ਹੋ ਗਏ, ਨਾ ਕੋਈ ਧੀ ਨਾ ਪੁੱਤ, ਢਿੱਡੋਂ ਨਹੀਂ ਫੁੱਟੀ ਤੂੰ।
ਮਾਂ, ਇਹਦੇ 'ਚ ਮੇਰਾ ਕੀ ਕਸੂਰ ਆ? ਮੈਂ ਕੀ ਕਰ ਸਕਦੀ ਹਾਂ ਇਹਦੇ ਵਿੱਚ ਹੁਣ?
ਨਹੀਂ ਕਸੂਰ ਤਾਂ ਨਹੀਂ, ਜੇ ਕੋਈ ਜਵਾਕ ਹੋ ਗਿਆ ਇਹਦੇ ਜੱਗੀ ਦੇ, ਤੇਰਾ ਵੀ ਬੁਢੇਪਾ ਸਾਂਭਿਆ ਜਾਊਗਾ। ਤੂੰ ਆਪ ਸੋਚ, ਜਿਹੜੇ ਕਦੇ ਤੇਰੇ ਟਾਈਮ ਤੇ ਨਹੀਂ ਆਏ, ਤੇਰੇ ਪੇਕੇ ਤੇਰੇ ਸਰਗੀ ਨਹੀਂ, ਕੋਈ ਸੰਧਾਰਾ ਨਹੀਂ, ਕਦੇ ਲੋਹੜੀ ਨਹੀਂ, ਕਦੇ ਦੀਵਾਲੀ ਨਹੀਂ, ਨਹੀਂ ਉਹ ਤੈਨੂੰ ਕਿੱਥੇ ਸਾਂਭ ਲੈਣਗੇ?
ਮਾਂ, ਉਹਨਾਂ ਦਾ ਵੀ ਬੜਾ ਦਿਲ ਕਰਦਾ ਮੇਰਾ ਹਾਲ ਚਾਲ ਪੁੱਛਣ ਨੂੰ, ਪਰ ਉਹ ਵੀ ਤੁਹਾਡੇ ਤਾਨੇ ਮਿਹਣਿਆਂ ਤੋਂ ਨਹੀਂ ਆਉਂਦੇ ਡਰਦੇ।
ਨਹੀਂ ਮੈਂ ਕਿ ਦਿਨ ਉਹ ਘਰੋਂ ਕੱਢਤੇ ਹੈ, ਚਲਿੱਤਰ ਕਰਦੀ ਐ ਤੂੰ ਜ਼ਿਆਦੇ, ਤੈਨੂੰ ਕੁਛ ਜ਼ਿਆਦੇ ਨਹੀਂ ਜ਼ਬਾਨ ਤੇਰੀ ਚੱਲ ਗਈ।
ਮਾਂ, ਤੁਹਾਡੇ ਅੱਗੇ ਕੌਣ ਬੋਲ ਸਕਦਾ?
ਨੀ ਮੈਂ ਮਰ ਜਾ, ਨੀ ਨੀ ਆਥਣ ਤੜਕੇ ਸੌ ਸੌ ਸੁਣਾਉਂਦੀ ਐ, ਕੌਣ ਬੋਲ ਸਕਦਾ ਤੁਹਾਡੇ ਅੱਗੇ?
ਮਾਂ, ਕੁਛ ਵੀ ਕਰੋ, ਦੇਖੋ ਮੈਂ ਇਹਨਾਂ ਦਾ ਦੂਜਾ ਵਿਆਹ ਨਹੀਂ ਹੋਣ ਦਿੰਦੀ।
ਨਹੀਂ ਅਸੀਂ ਤਾਂ ਕਰਾਂਗੇ।
ਮਾਂ, ਜਦੋਂ ਤੱਕ ਮੈਂ ਇੱਥੇ ਆ, ਮੈਂ ਦੂਜਾ ਵਿਆਹ ਨਹੀਂ ਹੋਣ ਦੇਣਾ ਇਹਨਾਂ ਦਾ।
ਨਹੀਂ ਫਿਰ ਤੂੰ ਕਰੇਂਗੀ ਕੀ, ਇਹ ਵੀ ਦੱਸ ਮੈਨੂੰ, ਦੱਸ ਮੈਨੂੰ ਕੀ ਕਰੇਂਗੀ?
ਮੈਂ ਇਹਨਾਂ ਦਾ
ਦੂਜਾ ਵਿਆਹ ਨਹੀਂ ਹੋਣ ਦਿੰਦੀ।
ਮੈਂ ਇਹਨਾਂ ਦਾ ਰਿਸ਼ਤਾ ਕਿਤੇ ਵੀ ਨਹੀਂ ਪੱਕਾ ਹੋਣ ਦਊਂ, ਕਿਉਂਕਿ ਜਦ ਤੱਕ ਮੈਂ ਜਿਉਂਦੀ ਆ ਮਾਂ, ਉਦੋਂ ਤੱਕ ਇਹਨਾਂ ਦਾ ਰਿਸ਼ਤਾ ਕਿਵੇਂ ਹੋ ਜਾਊਗਾ?
ਲੈ ਤਾਂ ਤੇਰੀ ਇੰਨੀ ਜੁਰਤ ਹੈ, ਨਹੀਂ ਤੂੰ ਇੰਨੀ ਜ਼ਬਾਨ ਲੜਾਉਣ ਲੱਗੀ ਨਾ ਕੀ ਕੀ ਡੁੱਸ ਡੁੱਸ ਜੇ ਕਰਦੀ ਐ? ਤਲਾਕ ਦੇ ਪੇਪਰ ਤਿਆਰ ਨੇ, ਤੈਨੂੰ ਮੈਂ ਦੱਸਾਂ, ਚੁੱਪ ਕਰਕੇ ਨਹੀਂ ਤਾਂ ਟਾਈਮ ਕੱਟ ਲੈ,
ਮੈਂ ਇਹਨਾਂ ਨੂੰ ਤਲਾਕ ਨਹੀਂ ਦੇ ਸਕਦੀ ਮਾਂ।
ਫਿਰ ਕੱਟ ਲੈ ਕਿਸੇ ਖੂੰਜੇ ਲੱਗ ਕੇ।
ਖੂੰਜੇ ਲੱਗ ਕੇ, ਹੁਣ ਤੱਕ ਖੂੰਜੇ ਲੱਗ ਕੇ ਕੱਟਦੀ ਆਈ।
ਮੇਰੀ ਗੱਲ ਸੁਣ ਲੈ, ਮੈਂ ਚੁੱਪ, ਚੱਲ ਨਿਕਲ ਇੱਥੋਂ, ਨਹੀਂ ਚੱਲ ਜਾ ਫੇਰ। ਹੱਦ ਹੋ ਗਈ ਤੇਰੇ ਵਾਲੀ, ਚੰਬਲੀ ਹੋਈ ਐ ਜਿਆਦੇ ਕੁਛ ਇਹ।
ਮਾਂ, ਹੁਣ ਤੁਸੀਂ ਮੇਰੀ ਇੱਕ ਗੱਲ ਸੁਣ ਕੇ ਜਾਇਓ,
ਨੀ ਕੀ ਸੁਣਾਵੇਂਗੀ ਤੂੰ ਮੈਨੂੰ?
ਇੱਥੇ ਆ ਕੇ ਸੁਣੋ ਹੁਣ।
ਹਾਂ ਦੱਸ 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 ਕੀ ਸੁਣਾਵੇਂਗੀ ਤੂੰ ਮੈਨੂੰ? ਦੱਸ ਦੱਸ ਬੋਲ।
ਮਾਂ, ਮੈਂ ਤਲਾਕ ਤਾਂ ਇਹਨਾਂ ਨੂੰ ਦਿੰਦੀ ਨਹੀਂ। ਰਹੀ ਇਹ ਘਰ ਚੋਂ ਜਾਣ ਦੀ ਗੱਲ, ਜਦੋਂ ਮੇਰੇ ਮਾਪੇ ਨੇ ਮੇਰਾ ਵਿਆਹ ਕੀਤਾ ਸੀ ਨਾ, ਉਹਨਾਂ ਨੇ ਇੱਕੋ ਹੀ ਗੱਲ ਕਹੀ ਸੀ ਕਿ ਪੁੱਤ ਹੁਣ ਤੂੰ ਉਹ ਘਰ-ਬਾਰ ਦੀ ਆ। ਹੁਣ ਮਾਂ, ਇਹ ਮੇਰਾ ਘਰ-ਬਾਰ ਆ, ਹੁਣ ਮੈਂ ਇੱਕ ਵਾਰ ਉਰੇ ਆ ਤਾਂ ਗਈ, ਹੁਣ ਇੱਥੋਂ ਮੇਰੀ ਅਰਥੀ ਹੀ ਜਾਊਗੀ, ਉਹ ਤੋਂ ਪਹਿਲਾਂ ਨਹੀਂ ਮੈਂ ਇੱਥੋਂ ਜਾਂਦੀ।
ਫਿਰ ਕੱਟ ਲੱਗ ਜਾ ਕਿਸੇ ਖੂੰਜੇ, ਪੁਰਾਣੇ ਚ ਗੱਠਾਂ ਵਾਂਗੂ ਲੱਗ ਜਾ ਖੂੰਜੇ, ਕੱਟ ਲੈ ਚੁੱਪ ਕਰਕੇ ਟਾਈਮ, ਮੈਂ ਆਪਦਾ ਮੁੰਡਾ ਵਿਆਹੂੰਗੀ।
ਆ ਗਏ ਤੁਸੀਂ? ਮੇਰੀ ਗੱਲ ਸੁਣੋ,
ਹਾਂ।
ਮੈਂ ਇੱਕ ਗੱਲ ਕਰਨੀ ਹੈ ਤੁਹਾਡੇ ਨਾਲ।
ਕਰ ਲੈ।
ਤੁਸੀਂ ਬੈਠੋਗੇ? ਇਹ ਗੱਲ ਬੈਠ ਕੇ ਕਰਨ ਵਾਲੀ ਆ।
ਮੈਂ ਖੜਾ ਨਾ ਹੋ ਜਾ ਬੈੱਡਾਂ ਤੇ।
ਮੇਰੀ ਗੱਲ ਤਾਂ ਸੁਣ ਲਓ ਧਿਆਨ ਨਾਲ।
ਸਾਰਾ ਦਿਨ ਸਾਲਾ ਕੋਈ ਆਰਾਮ ਨਹੀਂ ਮਿਲਦਾ, ਹੱਥ ਨੇ ਪੈਣ ਲੱਗੇ ਤੂੰ ਤਪਾ ਲਿਆ ਕਰ। ਦੱਸ ਕੀ ਬੋਲੀ ਜਾਂਦੀ ਐ?
ਉਹ ਮਾਂ ਕੀ ਗੱਲਾਂ ਕਰਦੇ ਨੇ, ਕਹਿੰਦੇ ਨੇ ਕਿ ਤੁਹਾਡਾ ਦੂਜਾ ਵਿਆਹ ਕਰਨਾ।
ਤੂੰ ਨਾ ਹੁਣ ਮੇਰੀ ਮਾਂ ਦੇ ਖਿਲਾਫ ਮੇਰੇ ਕੰਨ ਭਰਨੇ ਸਟਾਰਟ ਕਰ ਦੇ, ਹੋਰ ਤਾਂ ਤੈਨੂੰ ਕੋਈ ਕੰਮ ਆਉਂਦਾ ਨਹੀਂ।
ਤੁਹਾਨੂੰ ਵੀ ਪਤਾ ਜੇ ਘਰ 'ਚ ਕੀ ਚੱਲ ਰਿਹਾ ਤੇ ਕਿਉਂ ਚੱਲ ਰਿਹਾ, ਕਿਹੜੀ ਗੱਲ ਕਰਕੇ। ਪਰ ਇਹ ਵੀ ਠੀਕ ਨਹੀਂ ਕਿ ਤੁਸੀਂ ਮੇਰੇ ਹੁੰਦੇ ਦੂਜਾ ਵਿਆਹ ਕਰਵਾ ਲਓ।
ਉਹ ਮੇਰੀ ਗੱਲ ਸੁਣ, ਇੱਕ ਤਾਂ ਤੂੰ ਮੈਨੂੰ ਪਹਿਲੇ ਦਿਨੋਂ ਪਸੰਦ ਨਹੀਂ, ਪਤਾ ਨਹੀਂ ਮੇਰੀ ਮਾਂ ਨੇ ਕੀ ਸੋਚ ਕੇ ਤੇਰਾ ਡੋਲਾ ਮੇਰੇ ਗਲ ਪਾਤਾ। ਹੂੰ ਇੱਕ ਤੂੰ ਆਹ ਬੇਕਾਰ ਜੀਆਂ ਗੱਲਾਂ ਕਰਕੇ ਮੇਰਾ ਦਿਮਾਗ ਖਰਾਬ ਕਰਦੀ ਐ। ਸਾਲਾ ਮਸਾਂ ਮੈਂ ਦੋ ਪੈਗ ਲਾ ਕੇ ਆਇਆ ਤੇ ਵੀ ਚੰਗੀ ਨੀਂਦ ਆ ਜੂ, ਉਹ ਵੀ ਤਾਰਤੀ। ਤੇਰੀ ਆਵਾਜ਼ ਸੁਣਨ ਸਾਰ ਉਤਰ ਜਾਂਦੀ ਐ। ਤੂੰ ਇਹੋ ਜਿਹੀ ਮਨਹੂਸ ਕਿਉਂ ਐ? ਹੁਣ ਮੇਰੀ ਮਾਂ ਦੇ ਖਿਲਾਫ ਭੜਕਾਉਣ ਲੱਗੀ ਮੈਨੂੰ। ਉਹ ਅਸੀਂ ਕਰੀਏ ਕੀ? ਬੱਕਰ ਛੱਡ ਕੇ ਭੱਜ ਇੱਥੋਂ।
ਪਰ ਇਹ ਵੀ ਨਹੀਂ ਸਹੀ ਜੀ ਕਿ ਤੁਹਾਡਾ ਦੂਜਾ ਵਿਆਹ ਹੋ ਰਿਹਾ। ਮੇਰੇ ਹੁੰਦੇ ਤੁਸੀਂ ਕਿਵੇਂ ਕਰਵਾ ਸਕਦੇ ਹੋ ਦੂਜਾ ਵਿਆਹ?
ਉਹ ਤੂੰ ਮਰ ਜਾ ਫਿਰ, ਜਦੋਂ ਮੈਂ ਰੰਡਾ ਹੋ ਗਿਆ ਉਦੋਂ ਕਰਵਾ ਲੂੰ। ਮਰ ਜਾ, ਗਲੋਂ ਲੈ ਮੇਰੇ।
ਇਹ ਗੱਲਾਂ ਸਹੀ ਨਹੀਂ ਹੈਗੀਆਂ ਜੀ। ਮੈਂ ਕਿਵੇਂ ਚਰੂੰਗੀ ਜੀ? ਮੈਂ ਤੁਹਾਡੇ ਘਰ ਵਾਲੀ ਆ, ਤੁਸੀਂ ਮੈਨੂੰ ਵਿਆਹ ਕੇ ਲੈ ਕੇ ਆਏ ਹੋ ਇੱਥੇ।
ਮੰਨਿਆ ਕਿ ਮੈਂ ਤੁਹਾਨੂੰ ਪਹਿਲੇ ਦਿਨ ਤੋਂ ਹੀ ਪਸੰਦ ਨਹੀਂ ਸੀ, ਪਰ ਹੁਣ ਤਾਂ ਹੋ ਗਿਆ ਨਾ ਵਿਆਹ ਆਪਣਾ।
ਓਏ ਹਾਂ, ਇਸੇ ਗੱਲ ਨੂੰ ਤਾਂ ਪਛਤਾਉਣਾ ਮੈਂ ਮੈਂ ਫਸ ਗਿਆ, ਫਾਹੇ ਲਾਤਾ ਮੈਨੂੰ ਵਿਚੋਲੇ ਨੇ, ਨਾਲੇ ਮੇਰੀ ਮਾਂ ਨੇ। ਹੁਣ ਤੂੰ ਮੈਨੂੰ ਤਪਾਈ ਜਾਏਂਗੀ ਜਾਂ ਛੱਤਰ ਖਾਏਂਗੀ ਮੈਂ ਤਾਂ ਪਿਆ ਨਹੀਂ ਰਹਿਣਾ ਇੱਥੋਂ। ਨਾਲੇ ਮੇਰੀ ਗੱਲ ਸੁਣ ਲੈ, ਜੋ ਮਰਜ਼ੀ ਹੈ ਮੇਰੀ ਮਾਂ ਦੀ ਹੈ, ਜਿੱਥੇ ਜੋ ਕਹੂਗੀ ਮੈਂ ਉਹ ਕਰੂੰ। ਤੈਂ ਅੱਠ ਸਾਲ ਹੋ ਗਏ ਇਸ ਘਰ ਨੂੰ ਵਾਰਸ ਨਹੀਂ ਦਿੱਤਾ ਨਾ। ਇਹ ਜ਼ਮੀਨਾਂ ਜਾਇਦਾਦਾਂ ਮੇਰੇ ਬਾਪ ਨੇ ਪਤਾ ਕਿੰਨੀ ਮਿਹਨਤ ਨਾਲ ਬਣਾਈਆਂ ਸੀ। ਤੁਹਾਡੇ ਵਾਂਗੂ ਨੰਗ ਨਹੀਂ ਸੀ ਮੇਰਾ ਬਾਪ, ਨਾ ਮੈਂ ਆ। ਅਸੀਂ ਲੋਕਾਂ ਵਾਸਤੇ ਹੀ ਛੱਡ ਕੇ ਜਾਣੀ ਆ। ਮੈਨੂੰ ਵਾਰਸ ਚਾਹੀਦਾ ਇਸ ਘਰ ਦਾ, ਨਾਲੇ ਮੇਰੀ ਮਾਂ ਨੂੰ।
ਇਹਦੇ ਵਿੱਚ ਮੇਰਾ ਕੀ ਕਸੂਰ ਆ ਜੀ?
ਉਹ ਕਸੂਰ ਹੈ ਤੇਰਾ, ਤੂੰ ਮਨਹੂਸ ਹੈ। ਜਿੱਦੇ ਤੂੰ ਇਸ ਘਰੇ ਆ ਗਈ ਤੇ ਅਸੀਂ ਜ਼ਮੀਨ ਦਾ ਕੇਸ ਹਾਰ ਗਏ ਤੇ ਦੋ ਵਿੱਘੇ ਜ਼ਮੀਨ ਮੇਰਾ ਚਾਚਾ ਦੱਬ ਗਿਆ ਸੀ ਸਾਡੀ। ਹੁਣ ਤੂੰ ਚੁੱਪ ਕਰਕੇ ਪੈ ਜਾ, ਨਾਲੇ ਮੈਨੂੰ ਪੈਣ ਦੇ, ਨਹੀਂ ਮੈਂ ਤੇਰਾ ਗਲ ਘੋਟ ਦੂੰ। ਆ ਬੂਟ ਕੱਢ ਮੇਰੇ। ਉਹ ਬਸ ਆ, ਠੰਡ ਬਹੁਤ ਹੈ, ਜਰਾਬਾਂ ਨਾਲ ਲਾ। ਪਾਣੀ ਲਿਆ ਕੇ ਰੱਖ ਦੇ ਨਾਲੇ ਗਰਮ ਸਰਾਣੇ।